ਨੇ ਕੈਟਵਾਕ ਕਰਦੇ ਆ ਜਾਂਦੇ, ਕੈਟਵਾਕ ਕਰਦੇ। ਡਾਕਟਰ ਸਾਹਿਬ ਕਿੱਥੇ ਚੱਲੇ?
ਕੋੜ ਨੇ ਅਸੀਂ ਡਾਕਟਰ ਕਾਹਦੇ ਆ? ਵਹਿਮਾਂ ਦੇ ਡਾਕਟਰ, ਵਹਿਮਾਂ ਦੇ।
ਓ ਮਾਈ ਗॉड।
सर, गाड़ी भेजना, सामान लेकर जाना है। गाड़ी भेजना, सामान लेकर जाना है वन जीरो एट पे।
ਓ ਆ ਕਿੱਥੋਂ ਸਿੱਖਿਆ ਇੱਕ ਸੌ? ਪੈ ਗਈ ਮੰਡੀਰ, ਕੋਈ ਛੱਡਣਾ ਇਹਨਾਂ ਦਾ। ਆਏ ਓਏ, ਜਿਹੜੀ ਤੂੰ ਟੌਮੀ ਦੀ ਸ਼ਰਟ ਪਾ ਲਈ ਨਾ, ਆਏ ਓਏ, ਉਹ ਮਰਿਆ ਹੀ ਪਿਆ ਇਹ ਤੇ। ਕਹਿੰਦਾ ਬਾਈ ਤੁਸੀਂ ਯਾਰ ਪਿੰਡੋਂ ਮੋਗੇ ਆਣ ਕੇ ਰਾਤ ਰਹਿ ਲੈ। ਹਾਂਜੀ ਵੀਰੇ, ਪੰਦਰਾਂ ਕਿਲੋਮੀਟਰ ਵੈਸੇ ਹੀ ਵੈਸੇ ਹੀ ਰਾਤ ਲੈ ਲਈ ਦੀ। ਘਰੇ ਸਾਨੂੰ ਲਾਹਨਤ ਹੀ ਬਹੁਤ ਪੈਂਦੀ ਆ, ਤੇ ਜਦੋਂ ਇੱਥੇ ਰਹਿ ਲੈਂਦੇ ਉਦੋਂ ਸਾਡੀ ਲਾਹਨਤ ਫੇਰ ਦੁੱਗਣੀ ਹੋ ਜਾਂਦੀ, ਤੇ ਇਹਦੇ ਨਾਲ ਅਸੀਂ ਐਨਰਜੈਟਿਕ ਰਹਿੰਦੇ ਆ ਤੇ ਸਾਡੀਆਂ ਬੋਡੀਆਂ ਡੀਟੌਕਸ ਹੁੰਦੀਆਂ ਵਾ। ਬਹੁਤ ਹੀ ਤਰ੍ਹਾਂ ਦੇ ਕਲਰ ਆ, ਵਿਖਾਈ Gurdeep ਕਿਹੜੇ ਕਿਹੜੇ ਕਲਰ ਪਏ ਆ। ਤੇ ਵੇਖੋ ਜੀ, ਅੱਜ ਸਾਡਾ ਬੋਲਣਾ ਉਹ ਗੋਰਾ ਹੀ ਬੜਾ ਲੱਗੀ ਜਾਂਦਿਆਂ, ਸੌਂ ਲੱਗਿਆ। ਵੇਖੋ ਕਲਰ ਆ ਆਪਾਂ ਕੱਢੀ ਕਢਾਈ ਜੀ ਅਮਨ।
ਮੈਂ ਹੈਗਾ ਹੀ ਗੋਰਾ ਵਾਂ।
ਅਸਲ 'ਚ Gurdeep ਲਈ ਅਸੀਂ ਇਹ ਮਤਲਬ ਰੂਮ ਲਿਆ ਸੀ ਕਿਉਂਕਿ Gurdeep ਨੇ ਬੁਟੀਕ ਦਾ ਸ਼ੂਟ ਕਰਨਾ ਜੀ।
ਤੇ ਸਹੁਰੇ ਬਿਠਾ ਕੇ ਲਿਆਈ ਅਗਲੀ।
ਤੌਬਾ ਤੌਬਾ, ਇੰਨਾ ਰਾਸ਼ਨ ਖਾਉਂਗੀਆਂ?
ਹੋਰ।
ਹਾਏ ਅੱਲਾ। ਅਸੀਂ ਇਹ ਭੈਣ ਲਈ ਰੂਮ ਬੁੱਕ ਕਰਾਏ ਸੀ ਤੇ ਰਾਤੀ ਇਹ ਪਿੰਡ ਭੱਜ ਗਈ ਤੇ ਤੜਕੇ ਫੇਰ ਖਾਣ ਦੇ ਟਾਈਮ ਪਹੁੰਚ ਗਈ ਆ, ਨਾਲ ਆ ਵੀ ਭੁੱਖ ਪਹੁੰਚ ਗਈ ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆਵੇ ਭਾਨੀ ਵੱਜ ਗਈ ਆ ਜੀ। ਇਹ ਇਹਨਾਂ ਨੂੰ ਪਤਾ, ਇਹ ਆਪਣੇ ਬਿਜਲੀ ਮਹਿਕਮੇ ਦਾ ਸਟਾਫ ਅੱਜ ਮੀਟਰ ਵੱਢ ਕੇ ਹੀ ਜਾਣਗੇ ਸਾਡਾ, ਨਹੀਂ ਛੱਡਦੇ ਭਾ। ਅੱਜ ਮਾਹੌਲ ਗਰਮ ਲੱਗਦਾ ਭਾ, ਇੱਧਰ ਮਾਲ ਮੂਲ ਲੱਗਦਾ ਤੇਜ਼ ਮਿਲਿਆ ਵੀਰ ਨੂੰ ਤਾਂ। ਸੌਂ ਲੱਗਿਆ ਅੱਖਾਂ ਤੋਂ ਲੱਗਦਾ ਹੀ।
ਵੱਢਣ ਆਉਂਦੇ ਆ ਤਾਂ ਉਹਨਾਂ ਨੂੰ ਉੱਥੇ ਦਰਿਆ ਦੇ ਵਿੱਚ ਜਾ ਕੇ ਡੁੱਬ ਗਏ।
ਨਹੀਂ ਨਹੀਂ, ਇਹ ਕਿੱਥੇ ਆਏ ਆ ਯਾਰ, ਡਿਊਟੀ ਪੂਰੀ ਕਰਦੇ। ਸ਼ਾਹ, ਜਿੱਦਾਂ ਤੁਸੀਂ ਭਰਤੀ ਹੋ ਗਏ ਨਾ, ਕੀ ਸਟੱਡੀ ਕੀਤੀ ਹੁੰਦੀ ਆ? I T ਕਾਦੀ? ਉਹ ਤੂੰ ਵੀ ਕੀਤੀ ਸੀ ਓਏ, ਕਰ ਲਾ ਫਿਰ ਵੀਰ। Gurdeep, ਅੱਜ ਤਾਂ ਇੱਥੇ ਤੂੰ ਭੁੱਖ ਪਾਉਣ ਆ ਗਈ ਤੜਕੇ ਉੱਠ ਕੇ। ਅਸਲ 'ਚ Gurdeep ਲਈ ਅਸੀਂ ਇਹ ਮਤਲਬ ਰੂਮ ਲਿਆ ਸੀ ਕਿਉਂਕਿ Gurdeep ਨੇ ਬੁਟੀਕ ਦਾ ਸ਼ੂਟ ਕਰਨਾ ਜੀ, ਸੋ ਉਹ ਚੱਲਣ ਦਿਆ ਤੇ ਨਾਲ ਹੀ ਭੈਣ ਜੀ ਨੇ ਭੁੱਖ ਪਾਤੀ ਤੇ ਅਮਨ ਵੀ ਨਾਲ। ਤੂੰ ਤਾਂ ਸਹੁਰੇ ਗਈ ਸੀ।
ਮੈਨੂੰ ਸਹੁਰੇ ਬਿਠਾ ਕੇ ਲਿਆਈ ਅਗਲੀ।
ਤੌਬਾ ਤੌਬਾ, ਇੰਨਾ ਰਾਸ਼ਨ ਖਾਉਂਗੀਆਂ?
ਹੋਰ।
ਹਾਏ ਅੱਲਾ। ਚੱਕ Gurdeep ਤਾਂ ਭੜਕਾਈ ਸਾਰਾ ਕੁਝ ਆਉਂਦੀ ਆ। ਆ ਸਾਨੂੰ ਪੁੱਛਦੇ ਜੀ ਵੀਰੇ, ਅਸੀਂ ਇਹ ਭੈਣ ਲਈ ਰੂਮ ਬੁੱਕ ਕਰਾਏ ਸੀ ਤੇ ਰਾਤੀ ਇਹ ਪਿੰਡ ਭੱਜ ਗਈ ਤੇ ਤੜਕੇ ਫੇਰ ਖਾਣ ਦੇ ਟਾਈਮ ਪਹੁੰਚ ਗਈ ਆ, ਨਾਲ ਆ ਵੀ ਭੁੱਖ ਪਹੁੰਚ ਗਈ ਆ। ਇਹਨਾਂ ਦੇ ਬੁਟੀਕ ਦੀਆਂ ਯਾਰ ਸ਼ੂਟ ਸ਼ਾਟ ਸੀਗਾ ਤੇ ਉਹ ਇਹਨਾਂ ਨੇ ਕਰਨੀਆਂ ਹੁੰਦੀਆਂ ਫੋਟੋਆਂ ਕੀ ਸੋਹਣੀਆਂ ਆ ਜਾਣ, ਤੇ ਘਰੇ ਤਾਂ ਤੁਹਾਨੂੰ ਪਤਾ ਆਪਣਾ ਢੱਠ ਚੁੱਕਾ ਹੁਣ ਤੇ ਲੋਕੇਸ਼ਨ ਕੋਈ ਬਣਦੀ ਨਹੀਂ, ਸੋ ਇੱਥੇ ਬਣਾਈ ਸੀ ਤੇ ਚੱਕ ਦੀ ਗਰੀਬੀ ਦਾ ਤਾਂ ਖਾਣੀ ਆਈ ਇੱਥੇ।
ਤੇ ਖਾਣਾ ਵੀ ਹੁੰਦਾ ਹੀ।
ਉਹ ਕੌਣ? ਹਾਏ ਹਾਏ, ਸ਼ੁਭਮ, ਉਹ ਤੂੰ ਵੀ ਇੱਥੇ ਹੀ ਆ? ਹਾਏ ਸ਼ੁਭਮ, ਕੀ ਹਾਲ ਚਾਲ ਜੋ? ਉਰੇ ਹੀ ਆ ਤੁਹਾਡਾ ਘਰ? ਉਰੇ ਹੀ ਆ ਤੁਹਾਡਾ ਹੀ ਆ ਜੀ? ਅਸੀਂ ਥੱਲੜਲੀ ਫਲੋਰ ਤੇ ਰਹਿੰਦੇ ਆ। ਓ ਵੈਰੀ ਗੁੱਡ।
ਤੁਸੀਂ ਇਦਾਂ ਹੀ ਚੱਲੇ ਬਾਹਰ?
ਇਹਨੇ ਇਹਨੇ ਇਹ ਇਦਾਂ ਹੀ ਆਉਂਦੇ ਨੇ ਜੋ ਲੀੜੇ ਲਾਉਣ ਉਹਨਾਂ ਦੇ।
ਓ ਮਾਈ ਗॉड, ਇਹ ਭਰਪੂਰ ਫਾਇਦਾ ਉਠਾਉਂਦੇ ਹੋਏ ਇਹਨਾਂ ਦਾ ਕੱਪੜਿਆਂ ਦਾ।
ਆਪਣੇ ਵੀ ਵਾਸਤੇ।
ਓ ਮਾਈ ਗॉड, ਵਾਹ, ਜਾਂਦੇ ਹੋਏ ਗੋਡਿਆਂ ਤੋਂ ਕਾਤੋਂ ਤੇਰੇ ਲੀੜੇ ਪਾਟੇ ਵੇ? ਉਹ ਟੈਟੂ, ਟੀ-ਸ਼ਰਟ ਵਿਖਾਏ ਤੇ ਲੱਗੇ।
ਹਾਏ ਨੀ ਮੇਰੇ
ਚਲੋ ਚਲੋ, ਛੇਤੀ ਲੈ ਕੇ ਆਓ, ਜਲਦੀ ਜਾਓ।
ਨੀਂਦਰ ਆ ਦੇਣਾ।
ਹਾਂ, ਅੰਨਾ ਅੰਨਿਆ ਕਿਸੇ ਦੇ ਵਿੱਚ ਨਾ ਵੱਜੀ, ਫੋਰਚੂਨਰ ਚ ਜਾਈ ਸਿੱਧਾ ਹੀ
ਓਏ ਪਾਰਟੀ ਬਹੁਤ ਟੁੱਟੇ ਪਏ।
ਜਾ। ਇੱਧਰ ਵੀ ਜਾਣਾ ਅਜੇ ਖਾਣ ਪੀਣ।
ਆਏ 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 ਜਾਂਦੇ ਆ।
ਉਹਨਾਂ ਨੇ ਕਹਿਣਾ ਨਹਾਉਂਦੇ ਉਰੇ ਨੂੰ ਤੁਰੇ ਆਉਂਦੇ, ਅੰਨੇ ਹੋ ਜਾਂਦੇ।
ਭੁੱਖੇ ਨੰਗੇ ਸਾਹਮਣੇ।
ਆਹ ਸਨੋਵਰ ਕਾ ਟੱਬਰ ਬੈਠਾ ਹੀ ਸਾਰਾ, ਵੇਖ ਲਾ,
ਚਲੋ
ਚਾਰ ਮੈਂਬਰ ਹੀ ਉਹਨਾਂ ਦੇ, ਚਾਰ ਹੀ ਇਹ ਆ। ਇੱਥੇ ਇਹਨਾਂ ਨੇ ਲਵਾ ਲਈ, ਉਹ ਚੱਕ ਖੜੀ। ਇਹਦੇ ਤੇ ਜਿੰਨੇ ਮਰਜ਼ੀ ਝੂਟੇ ਕੱਢੇ ਕਰਵਾਉਣਗੇ, ਜਿੰਨੇ ਮਰਜ਼ੀ। ਇਹਨਾਂ ਨੂੰ ਕਹਿੰਦਾ ਲੈ ਕੇ ਚੱਲੋ, ਇੱਕ ਚੈੱਕ ਕਰਾਓ।
ਅਨਲਿਮਟਿਡ।
ਓਏ ਕੋਈ ਨਹੀਂ ਉੱਠਿਆ ਲੱਗਦਾ ਇਹਨਾਂ ਦਾ ਵੀ, ਹਨਾ ਜੀ?
ਓਏ
ਬਹੁਤੇ ਹੀ ਸੰਦਿਆ ਆਉ ਹੀ ਜਾਂਦੇ ਹੀ। ਕੱਢ ਕੱਢ ਕੱਪੜੇ, ਕੱਢ ਕੱਢ, ਆਉ ਹੀ ਜਾਂਦੇ ਹੀ। ਮਾਰ ਆਵਾਜ਼ ਇਹਨਾਂ ਨੂੰ। ਉਹ ਚਾਹ ਜੂ ਲਿਆਓ, ਉੱਠ ਪਿਆ ਸੀ ਨਾ, ਛੇਤੀ ਲਿਆਓ।
ਆ ਇਧਰ ਕਿੱਧਰ ਸੂਰਜ ਚੜਿਆ ਦਿਨ ਚੜਿਆ ਵਾ, ਤੂੰ ਹਲੇ ਉੱਥੇ ਹੀ
ਹੋਰ ਆਏ ਨੇ ਕੈਟਵਾਕ ਕਰਦੇ ਆ ਜਾਂਦੇ, ਕੈਟਵਾਕ ਕਰਦੇ। ਡਾਕਟਰ ਸਾਹਿਬ ਕਿੱਥੇ ਚੱਲੇ?
ਕੋਟ ਤੁੰਨੇ, ਕੋਟ ਤੁੰਨੇ ਆ।
ਕੋਟ ਤੁੰਨੇ। ਤੇ ਤੁਸੀਂ ਕਾਹਦੇ ਡਾਕਟਰ ਹੋ?
ਅਸੀਂ ਡਾਕਟਰ ਕਾਹਦੇ ਆ? ਵਹਿਮਾਂ ਦੇ ਡਾਕਟਰ, ਵਹਿਮਾਂ ਦੇ।
ਓ ਮਾਈ ਗॉड, ਇੰਨੀ ਤੁਸੀਂ ਇਹ ਨੰਗੇ ਪੈਰੀ ਤੁਸੀਂ, ਵਾਓ।
ਉਹ ਨਹੀਂ, ਉਹ ਪਏ ਸਾਡੇ ਬੋਰੀ ਵਾਲੇ ਬੂਟ। ਆਹ ਵੇ ਸਾਡੇ ਬੋਰੀ ਵਾਲੇ ਬੂਟ।
ਸਾਡੇ
ਹਾਂ ਹਾਂ, ਠੀਕ ਹੈ।
ਵਾਹ ਜੀ ਵਾਹ, ਤੁਹਾਡੀ ਤੋਰ ਨਵਾਬਾਂ ਵਰਗੀ ਹੈ ਜੀ।
ਐਂ ਤਾਂ ਐਂ ਤਾਂ ਠੀਕ ਹੈ ਨਾ ਮੁੰਡਾ।
ਮੜਾ ਕੈਟ ਵਾਕ।
नमस्कार सर, गाड़ी भेजना, सामान लेकर जाना है। गाड़ी भेजना, सामान लेकर जाना है वन ज़ीरो एट पे।
ਉਹ ਆ ਕਿੱਥੋਂ ਸਿੱਖਿਆ ਇੱਕ ਸੌ ਅੱਠ? ਇੱਕ ਮੇਰਾ ਵੀਰ ਚੱਕ ਪੈ ਗਈ ਮੰਡੀਰ, ਕੋਈ ਛੱਡਣਾ ਇਹਨਾਂ ਦਾ? ਆਏ ਓਏ, ਜਿਹੜੀ ਤੂੰ ਟੌਮੀ ਦੀ ਸ਼ਰਟ ਪਾ ਲਈ ਨਾ, ਆਏ ਓਏ, ਉਹ ਮਰਿਆ ਹੀ ਪਿਆ ਇਹ ਤੇ। ਉਹ ਸਾਲਾ ਅੱਡੀ ਬੈੱਡਰੂਮ ਵਿੱਚ ਵਨ।
ਉਹ ਗਲਤੀ ਕਰਤੀ ਉਹਨਾਂ ਨੇ ਯਾਰ। ਆਹ ਭੇਜਤੇ ਪਹਿਲਾਂ ਫਰੂਟ ਤੇ ਜੂਸ, ਬਾਅਦ ਚੋਂ ਭੇਜਣ ਲੱਗੇ ਆ। ਉਹ ਪਹਿਲਾਂ ਨਾ ਬੋਡੀ ਡੀਟੌਕਸ ਕਰਨੀ ਸੀ ਮੈਂ।
ਆਓ ਉਹ ਕਰ ਲਾ ਉਹਦੇ ਨਾਲ ਗੱਲ।
ਹੁਣ ਕੋਈ ਨਾ, ਮੈਂ ਚੱਲ ਲੈਂਦੇ ਜੋ ਆਉਂਦਾ ਰਾਜੀ ਸਾਰਾ ਕੁਝ ਮੰਗਾ ਲਿਆ ਮੈਂ ਕਿਹਾ ਆਰਡਰ ਸਾਰਾ ਪ- ਸੇਬ ਭਾਜੀ, ਪਾਓ ਭਾਜੀ, ਜੋ ਮੈਂ ਨਾ ਭੁਜੀਆ ਭਾਜੀ, ਆਲੂ ਭੁਜੀਆ।
ਹੁਣ ਤਾਂ ਫ੍ਰੀ ਦਾ ਆਵੇ, ਜੋ ਜਾਵੇ ਰਾਜੀ ਜਾਵੇ। ਸਭ ਆ ਰਿਹਾ, ਤੁਹਾਨੂੰ ਫੇਰ ਦਿਖਾਵਾਂਗੇ ਕੰਟੀਨਿਊ ਸਟੋਰੀਆਂ।
ਹਾਂ,
ਬਾਈ ਤੁਸੀਂ ਯਾਰ ਪਿੰਡੋਂ ਮੋਗੇ ਆਣ ਕੇ ਰਾਤ ਰਹਿ ਰਹੇ? ਹਾਂਜੀ ਵੀਰੇ, ਪੰਦਰਾਂ ਕਿਲੋਮੀਟਰ ਵੈਸੇ ਹੀ ਵੈਸੇ ਹੀ ਰਾਤ ਲੈ ਲਈ ਦੀ। ਘਰੇ ਸਾਨੂੰ ਲਾਹਨਤ ਹੀ ਬਹੁਤ ਪੈਂਦੀ ਆ, ਤੇ ਜਦੋਂ ਇੱਥੇ ਰਹਿ ਲੈਂਦੇ ਉਦੋਂ ਸਾਡੀ ਲਾਹਨਤ ਫੇਰ ਦੁੱਗਣੀ ਹੋ ਜਾਂਦੀ, ਤੇ ਇਹਦੇ ਨਾਲ ਅਸੀਂ ਐਨਰਜੈਟਿਕ ਰਹਿੰਦੇ ਆ ਤੇ ਸਾਡੀਆਂ ਬੋਡੀਆਂ ਡੀਟੌਕਸ ਹੁੰਦੀਆਂ ਵਾ। ਲੋਕਾਂ ਦੀਆਂ ਘਰਦਿਆਂ ਦੀਆਂ ਗਾਲਾਂ ਖਾਣ ਲਈ ਲਵ you ਅੰਨੇ ਵੇ ਰਹਿਣਾ।
ਬੋਡੀ ਡੀਟੌਕਸ ਕਰਨ ਆਉਂਦੇ ਸੀ।
ਬੋਲਾ ਆ ਗਿਆ ਔਰਗੈਂਜ਼ਾ ਦਾ ਸਟੱਫ, ਇਹਦੇ ਤੇ ਚੈਰੀ ਦਾ ਵਰਕ ਕੀਤਾ ਹੋਇਆ। ਬਸ ਇੰਨਾ ਕਰਨਾ, ਚੈਰੀ ਦਾ ਵਰਕ ਕੀਤਾ ਹੋਇਆ।
ਹਾਂ,
ਤੁਸੀਂ ਤੁਸੀਂ ਚੈਰੀ ਦਾ ਹੀ, ਹੋਰ ਕਾਹਦਾ ਵਾ ਇਹ?
ਚੈਰੀ ਦਾ ਵਰਕ ਨਹੀਂ,
ਚੈਰੀ ਦਾ ਹੀ ਆ।
ਇਹਨੇ ਮੈਨੂੰ ਚੈਰੀ ਕਿਹਾ। ਚੈਰੀਆਂ ਪੁੱਠੀਆਂ ਕਰਨ ਨੂੰ ਪਈਆਂ।
ਪੁੱਠਾ ਲਾਇਆ ਗ- ਉਹ ਤਾਂ ਥੱਲੇ ਲਾਇਆ, ਗਲਾ ਤਾਂ ਥੱਲੇ ਕੀਤਾ ਪਿਆ ਪਰ।
ਹੈ ਕਾਕੇ ਚੰਗੀ ਤਰ੍ਹਾਂ ਪੈਕ ਕਰਦੇ ਸਾਰੇ, ਚੰਗਾ ਵੀਰ ਬਣਿਆ। ਦੇਖ ਇੰਨੀ ਜੱਦੋ ਜਹਿਦ ਹੁੰਦੀ ਆ ਨਾ ਸਾਡੀ ਪੈਕਿੰਗ ਟਾਈਮ ਦੇਖੋ। ਇਹ ਇਹ ਕਰਦੇ ਕਰਦੇ ਨਾਈਸ ਪੈਕਿੰਗ। ਵਿੱਚ ਨਾ ਉਹ ਚੁੰਨੀ ਧਿਆਨ ਨਾਲ, ਕੋਈ ਜਿੱਪ ਦੇ ਵਿੱਚ ਨਾ ਆ ਜੇ।
ਹਾਂ, ਪਹਿਲਾਂ ਹੀ ਸੀ, ਪਹਿਲਾਂ ਹੀ ਸੀ, ਐਵੇਂ ਕਿਵੇਂ ਪਹਿਲਾਂ।
ਚੰਗੀ ਤਰ੍ਹਾਂ, ਚੰਗੀ ਤਰ੍ਹਾਂ।
ਚੱਲ ਚੱਲ, ਲੈ ਜਾ, ਲੈ ਜਾ।
ਇਹ thank you, thank you ਕਾਕਾ ਜੀ, thank you, thank you.
ਜੀ ਆ ਬਹੁਤ ਹੀ ਤਰ੍ਹਾਂ ਦੇ ਕਲਰ ਆ, ਵਿਖਾਈ Gurdeep ਕਿਹੜੇ ਕਿਹੜੇ ਕਲਰ ਪਏ ਆ। ਤੇ ਵੇਖੋ ਜੀ ਅੱਜ ਸਾਡਾ ਬੋਲਣ ਉਹ ਗੋਰਾ ਹੀ ਬੜਾ ਲੱਗੀ ਜਾਂਦਿਆਂ ਸੌਂ ਲੱਗਿਆ। ਵੇਖੋ ਕਲਰ ਆ ਆ ਆਪਾਂ ਕੱਢੀ ਕਢਾਈ ਜੀ ਗੁਰਅਮਨ।
ਹੈਗਾ ਹੀ ਗੋਰਾ ਵਾਂ। Cherry, this is cherry bro.
ਮੈਂ ਥੱਕ ਗਈ ਸੀ, ਮੇਰੀ ਜਗ੍ਹਾ ਅੱਜ ਇਹ ਪਰਫਾਰਮੈਂਸ ਦੇ ਰਹੇ ਨੇ। ਮੈਂ ਕਾਫੀ ਪੀਣ ਲੱਗ ਗਈ ਸੀ। ਚਲੋ ਤੁਸੀਂ ਦੱਸੋ। ਤੇ ਗੁਰਸ਼ਰਨ ਪ੍ਰਿੰਟ ਵੇਖ ਤੂੰ,
ਇਹਦੇ ਚ ਕਲਰ ਦੇਖ ਲਾ।
ਕਲਰ ਕੌਣ
ਇਹਨਾਂ ਦੇ ਵੀ ਕਢਾਈ ਹੋਈ ਆ।
ਨੇ।
ਨਹੀਂ, ਇਹਨਾਂ ਤੇ ਕਢਾਈ ਕਰਵਾ ਸਕਦੇ ਜੇ ਕਿਸੇ ਨੇ ਮਤਲਬ ਕਰਵਾਉਣੀ ਹੋਵੇ ਤੇ ਕਰਵਾ ਸਕਦੇ ਆ ਵੀ ਇਹਨਾਂ ਨਾਲ ਪਲੇਨ ਬਾਟਮਾਂ ਜਾਂ ਪਲੇਨ।
ਕਢਾਈ ਵਾਲੇ ਸੂਟ ਕਿੱਥੇ ਆ?
ਕਢਾਈ ਵਾਲੇ ਸੂਟ ਸਾਡੇ ਵਿੱਚ ਪਏ ਆ ਉਹਦੇ ਚ।
ਵਾਹ ਜੀ ਵਾਹ। ਭੈਣ ਜੀ ਕੀ ਕਹਿਣਾ ਚਾਹੋਗੇ ਤੁਸੀਂ? ਦੱਸੋ ਦੱਸੋ।
ਤੁਹਾਡੇ ਅੱਗੇ ਇਹ ਸਾਡੇ ਕਰਵਾ ਚੌਥ ਸਪੈਸ਼ਲ ਆਰਟੀਕਲਸ ਨੇ।
ਹਾਂ, ਤੁਸੀਂ ਆਦੇ ਮਨਪਸੰਦ ਜਿਵੇਂ
ਨੰਬਰ ਦੱਸੋ ਭੈਣ ਜੀ ਤੁਹਾਡਾ। ਕਾਕਾ ਹੀ ਰੈਡੀ ਜੇ?
ਓਕੇ ਗੱਲ ਵਾ ਜਮਾਂ।
ਚੱਕਦਾ ਗਰੀਬੀ।
ਵੇਖੀ ਜਾ ਤੂੰ।
ਫੋਟੋ ਸ਼ੂਟ ਕਰਤਾ, ਸਾਰੇ ਇੰਸਟਾਗ੍ਰਾਮ ਤੇ ਵੀ ਆ ਜਾਣੇ ਆ। ਤੇ ਬਾਕੀ ਤੁਸੀਂ ਆ ਚੀਜ਼ਾਂ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ। ਕਢਾਈ ਵਾਲੇ ਲਿਆਓ, ਕਿੱਥੇ ਆ?
ਜਿਹਨਾਂ ਮੈਂ ਕਰਦਾ ਕੀ ਬਾਂਦਰ ਮੂੰਹਾਂ ਆ ਛੱਪੜਾਂ ਵਾਲੇ ਅੱਜ ਕਹਿੰਦੇ ਵੜ ਕੇ ਜਕੂਜੀਆਂ ਵਿੱਚ। ਵਾਹ ਜੀ ਵਾਹ, ਕਿਆ ਬਾਤ ਹੈ। ਪਾਣੀ ਵੀ ਕਾਲਾ ਕਰਤਾ ਕਹਿੰਦੇ ਵੀਰ ਮੇਰੇ ਉਹ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।